ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਪਿੰਡ ਆਏ ਆਪਾਂ ਸੈਦੋ, ਬਾਈਆਂ ਦਾ ਖੋਲ੍ਹਿਆ ਫਾਰਮ, ਤੁਹਾਨੂੰ ਦਿਖਾਉਣੇ ਆ ਜੀ। ਠੀਕ ਹੈ ਜੀ, ਛੋਟੀਆਂ ਬੱਸੀਆਂ ਆਪ ਹੀ ਬਾਈ ਜੀ ਨੇ ਤਿਆਰ ਕਰੀਆਂ ਘਰੇ ਟੀਕੇ ਦੀਆਂ, ਵਧੀਆ ਟੀਕਾ ਭਰਾ ਕੇ ਨਸਲ ਦਾ, ਤੇ ਉਹ ਬੱਸੀਆਂ ਤੋਂ ਬਣ ਗਈਆਂ ਗਾਵਾਂ ਜੀ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ ਪਿੰਡ ਸੈਦੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਜੀ ਆਪਣਾ?
ਬਾਈ ਨਾਮ ਗੁਰਸੇਵਕ ਸਿੰਘ, ਪਿੰਡ ਸੈਦੋਕੇ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ? ਜ਼ਿਲ੍ਹਾ ਜੀ ਕਿਹੜਾ ਲੱਗਦਾ? ਠੀਕ ਹੈ ਜੀ। ਹਾਂਜੀ, ਕਿੰਨਾ ਟਾਈਮ ਹੋਇਆ ਜੀ ਆਪਾਂ ਨੂੰ ਗਾਈਆਂ ਰੱਖਦੇ ਨੂੰ ਜੀ?
ਆਪਾਂ ਨੂੰ ਜੀ ਰੱਖਦੇ ਤਾਂ ਪਹਿਲੇ ਦਿਨ ਤੋਂ ਸੀਗੇ, ਤੇ ਉਹ ਫਿਰ ਪਹਿਲਾਂ ਜਿਵੇਂ ਘਰ ਦੇ ਪਸ਼ੂ ਸੀਗੇ ਇੱਕ ਦੋ ਕੀ, ਫਿਰ ਹੌਲੀ ਹੌਲੀ ਜਿਵੇਂ ਨਾਲ ਬਰੀਡ ਤਿਆਰ ਕਰੀ ਗਏ, ਘਰ ਦੇ ਪਸ਼ੂਆਂ ਤੋਂ ਦੋ ਤਿੰਨ ਪਸ਼ੂਆਂ ਤੋਂ ਕੰਮ ਸ਼ੁਰੂ ਕਰਿਆ ਸੀ, ਤੇ ਹੁਣ ਮਤਲਬ ਫਾਰਮ ਪਾਲਿਆ ਸੀਗਾ ਤੇ ਹੌਲੀ ਹੌਲੀ ਵਾਧਾ ਕਰੀ ਜਾਂਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹ ਸਾਰੀਆਂ ਘਰ ਦੀਆਂ ਬੱਸੀਆਂ ਜੀ ਆਪਣੀਆਂ?
ਹਾਂਜੀ, ਘਰ ਦੀਆਂ।
ਕੋਈ ਨਹੀਂ ਲੈਂਦੇ ਜੀ, ਲੈਣ ਨੂੰ ਕੋਈ ਨਹੀਂ, ਜਿੰਨੀ ਕਰਦੇ ਘਰੇ ਹੀ ਪਾਲੀਆਂ ਜੀ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਕਿੰਨਾ ਦੁੱਧ ਦਿੰਦੇ ਜੀ?
ਦੁੱਧ ਜਿਵੇਂ ਆਹ ਪਹਿਲੇ ਸੂਏ ਨੇ ਕੱਢਿਆ ਜੀ ਬਾਈ ਤੋਂ ਤੇਈ ਲੀਟਰ ਦੁੱਧ ਜੀ।
ਠੀਕ ਹੈ ਜੀ।
ਹਾਂਜੀ। ਤੇ ਇਹ ਹੁਣ ਇੱਕ ਮਹੀਨਾ ਰਹਿ ਗਿਆ ਇਹਦਾ ਸੂਣ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨੇ ਪਹਿਲੇ ਸੂਏ ਕੱਢਿਆ ਸੀ ਇੱਕੀ ਪਲੱਸ।
ਠੀਕ ਹੈ ਜੀ।
ਹਾਂਜੀ। ਤੇ ਆਹ ਗਾਂ ਜਿਹੜੀ ਇਹਨੇ ਪਹਿਲੇ ਸੂਏ ਸੂਈ ਹੋਈ ਹੈ ਬੈੜ ਆਹ।
ਹਾਂਜੀ ਹਾਂਜੀ।
ਹਾਂਜੀ। ਤੇ ਇਹਨੇ ਦਿੱਤਾ ਬਾਈ ਲੀਟਰ ਦੁੱਧ, ਹੁਣ ਤਿਆਰ ਹੈ ਇਹ ਥੱਲੇ।
ਠੀਕ ਹੈ, ਠੀਕ ਹੈ ਜੀ। ਠੀਕ
ਤੇ ਜਿਹੜੀ ਆਹ ਬੈੜ ਆ ਜੀ, ਇਹਨੇ ਦਿੱਤਾ ਮਤਲਬ ਪਈ ਦੂਜੇ ਸੂਏ ਸੂਈ ਹੋਈ ਆ, ਇਹ ਹੈਗਾ ਚੌਵੀ ਪੱਚੀ ਲੀਟਰ ਦੁੱਧ ਹੁਣ ਤਿਆਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਜਿਹੜੀ ਆਹ ਬੈੜ ਆ ਜੀ, ਇਹ ਤੀਜੇ ਸੂਏ ਆ, ਹੁਣ ਇਹਦੇ ਥੱਲੇ ਮਤਲਬ ਹੁਣ ਗੱਭਣਾ ਤੇ ਸੱਜਰ ਸਿਰ ਦੁੱਧ ਹੈਗਾ ਅਠੱਤੀ ਤੋਂ ਚਾਲੀ ਲੀਟਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ। ਜਿਹੜੀ ਆਹ ਬੈੜ ਆ, ਇਹਨੇ ਦਿੱਤਾ ਜੀ ਚਾਲੀ ਪਲੱਸ।
ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ।
ਤੇ ਆਹ ਫਿਰ ਇਹਨਾਂ ਦੀਆਂ ਬੱਚੀਆਂ ਆ ਗਈਆਂ ਜੀ।
ਹਾਂ, ਦਿਖਾ ਦਿਓ ਜੀ ਬੱਸੀਆਂ ਸਾਰੀਆਂ ਉਠਾ ਕੇ ਇਹਨਾਂ ਨੂੰ।
ਹਾਂਜੀ। ਜਿਵੇਂ ਆਹ ਫਿਰ ਇਹ ਛੋਟੇ ਤੋਂ ਮਤਲਬ ਵੀ ਜਿਵੇਂ ਨਾਲ ਹੀ ਤਿਆਰ ਕਰੀ ਗਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜਿਵੇਂ ਜਿਹੜੀ ਗਾਂ ਦਾ ਆਪਣਾ ਜਿਹੜੀ ਦੀ ਬੱਚੀ ਆ ਇਹ, ਉਹਦਾ ਪੱਚੀ ਪਲੱਸ ਆ ਪਹਿਲੇ ਸੂਏ।
ਹਾਂਜੀ ਹਾਂਜੀ। ਠੀਕ ਹੈ ਜੀ। ਆਹ ਪਰਲੀ ਵੀ ਦਿਖਾ ਦਿਓ ਜੀ, ਪਰਲੇ ਮਾੜੇ ਪਾਸੇ ਨੂੰ।
ਹਾਂਜੀ।
ਆਹ ਦੋਨੇ ਦਿਖਾ ਦਿਓ ਉਠਾ ਕੇ ਇਹਨਾਂ ਨੂੰ। ਹਾਂ,
ਆ ਵੀ ਬਾਈ ਵਧੀਆ ਕੁਆਲਿਟੀ ਨੇ ਬੱਚੀਆਂ, ਤੇ ਆਪਣੇ ਪਿੰਡੋਂ ਹੀ ਡਾਕਟਰ ਤੋਂ ਵਧੀਆ ਟੀਕੇ ਭਰਵਾਏ ਆ।
ਠੀਕ ਹੈ ਜੀ। ਹਾਂਜੀ, ਕੀ ਨਾਂ ਜੀ ਡਾਕਟਰ ਦੇ ਤੋਂ ਤੁਸੀਂ ਟੀਕੇ ਭਰਾਉਣੇ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ।
ਹਾਂਜੀ
ਗਾਰੰਟੀ ਨਾਲ ਟੀਕੇ ਦੇ ਥੱਲੇ?
ਹਾਂਜੀ, ਆਪਣੇ ਕੋਲ ਟੀਕੇ ਪਏ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਤੇ
ਇੱਧਰਲੀ ਵੀ ਦਿਖਾ ਦਿਓ ਜੀ, ਆ ਜਾਓ। ਇਹ ਕਿੰਨੇ ਕੁ ਟਾਈਮ ਦੀ ਹੋ ਗਈ?
ਇਹ ਬੱਚੀ ਹੈਗੀ ਜੀ ਆਪਣੀ ਚੌਦਾਂ ਕੁ ਮਹੀਨਿਆਂ ਦੀ ਆ।
ਠੀਕ ਹੈ ਜੀ।
ਹਾਂਜੀ, ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਇਹਨੂੰ ਪਾਉਂਦੇ ਕਿਵੇਂ ਤੁਸੀਂ ਇਹਨਾਂ ਨੂੰ ਪੱਠੇ ਪੁੱਠੇ ਕੀ?
ਅਸੀਂ ਮਤਲਬ ਚਾਰ ਪਾਉਣੇ ਆ ਜੀ, ਤੇ ਪਿੰਡੋਂ ਫੀਡ ਬਣਾਉਣਾ ਡਾਕਟਰ ਤੋਂ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਚਾਰ ਪਾਉਂਦਾ ਬਾਈ ਜੀ, ਫੀਡ ਫੂਡ ਆਦੀ ਘਰ ਦੀ ਤਿਆਰ ਕਰਾਉਂਦਾ।
ਅਸੀਂ ਪਾਊਡਰ ਮਤਲਬ ਵੀ ਨਾਲ ਹੀ ਪਾਈ ਜਾਂਦੇ ਆ, ਐਗਰੀਮੈਂਟ ਪਾਊਡਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ ਆਹ ਵੀਹ ਮਹੀਨਿਆਂ ਦੀ ਬੱਚੀ ਆ ਜੀ, ਤੇ ਇਹ ਗੱਭਣ ਆ, ਮਤਲਬ ਤਿੰਨ ਕੁ ਮਹੀਨੇ ਰਹਿ ਗਏ ਸੂਣ ਦੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਫਿਰ ਨਾਲ ਛੋਟੀਆਂ ਬੱਚੀਆਂ ਤਿਆਰ ਹੋ ਗਈਆਂ ਜੀ।
ਹਾਂਜੀ ਹਾਂਜੀ। ਠੀਕ ਹੈ। ਇਹ ਕਿੰਨੇ ਕਿੰਨੇ ਟਾਈਮ ਦੀ ਹੋ ਗਈ?
ਆਹ ਹੈਗੀ ਹੈ ਜੀ ਨੌ ਕੁ ਮਹੀਨਿਆਂ ਦੀ ਤੇ ਆਹ ਤਾਂ ਚਾਰ ਕੁ ਮਹੀਨਿਆਂ ਦੇ ਕਰੀਬ ਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿਵੇਂ ਜੀ ਤੁਹਾਨੂੰ ਕੰਮ ਵਧੀਆ ਲੱਗਿਆ ਜੀ ਇਹ?
ਹਾਂ, ਕੰਮ ਬਹੁਤ ਵਧੀਆ ਜੀ।
ਜਿਵੇਂ ਅੱਜ ਕੱਲ੍ਹ ਦੇ ਮੁੰਡੇ ਬਾਹਰ ਬੂਰ ਨੂੰ ਜਾਂਦੇ, ਤੁਸੀਂ ਆਪਦਾ ਘਰੇ ਇੱਥੇ ਵਧੀਆ।
ਹਾਂਜੀ ਹਾਂਜੀ, ਕੰਮ ਬਹੁਤ ਵਧੀਆ, ਮਤਲਬ ਡੇਲੀ ਦੀ ਆਮਦਨ ਵਾਲਾ ਸਾਧਨ ਹੈ ਜੀ।
ਠੀਕ ਹੈ, ਠੀਕ ਹੈ ਜੀ, ਨਾਲੇ ਘਰੇ ਆਪਦਾ ਕੰਮ ਕਰ ਲੈਣਾ।
ਨਾਲੇ ਘਰ ਦਾ ਘਰੇ ਜੀ, ਨਾਲੇ ਆਮਦਨ ਹੈਗੀ ਆ ਖੈਰ ਕੰਮ ਕਰਨ ਦੇ ਸਿਰ ਤੇ ਜੀ।
ਠੀਕ ਹੈ ਜੀ, ਕੰਮ ਕਰਨ ਦੀ ਗੱਲ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਵਧੀਆ ਕੰਮ ਆ ਜੀ, ਵਧੀਆ ਕੀਤਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਈ ਜੀ ਤੋਂ ਆਪਾਂ ਸੁਝਾਅ ਲਿੱਤਾ ਜੀ, ਬਾਈ ਜੀ ਕਹਿੰਦਾ ਵਧੀਆ ਫਾਰਮ 'ਚ ਮੁਨਾਫਾ, ਪਿੰਡ ਸੈਦੋ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਦਿਆ ਕਰੋ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੋਈ ਤਾਂ ਆਪਣੇ ਨਾਲ ਕਨੈਕਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਤੇ ਬਾਈ ਜੀ ਕਹਿੰਦੇ ਵਾਧਾ ਕਰੀ ਜਾਂਦੇ ਆ, ਇੱਕ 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 ਬੱਸੀ ਹੋ ਜਾਂਦੀ ਆ, ਪਰ ਮੁੱਲ ਨਹੀਂ ਲਿਆਂਦੇ ਬਾਈ ਜੀ, ਨਾ ਹੀ ਵਪਾਰ ਦਾ ਕੰਮ ਕਰਦੇ ਆ। ਬਾਈ ਜੀ ਨੇ ਪਿੰਡ ਹੀ ਆਪਦਾ ਕੰਮ ਬਿਜ਼ਨਸ ਲਾਇਆ ਜੀ, ਦੁੱਧ ਪਾਉਂਦੇ ਆ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.